ਕਹਾਣੀ ਜਿੰਦ ਮਰਜਾਣੀ ਭਾਗ ਚੌਵੀ। ਲੱਖੇ ਨੇ ਗੱਲ ਤੋਰਨੀ ਹੀ ਸੀ ਹੁਣ, ਪਰ ਕਿਵੇਂ ਤੋਰੇ, ਇਹ ਸਮਝ ਨਹੀਂ ਸੀ ਆਉਂਦੀ। ਛਿੰਦੀ ਦਾ ਸਹੁਰਾ ਜਿਹੜਾ ਰਾਹ ਵਾਲੀ ਬੈਠਕ ਵਿੱਚੋਂ ਨਿਕਲਿਆ, ਅਜੇ ਤਰਲੋਚਨ ਸਿਉਂ ਨੂੰ ਬੋਲਣ ਹੀ ਲੱਗਾ ਸੀ ਕਿ ਤਰਲੋਚਨ ਸਿਉਂ ਦੀ ਬੇਬੇ ਉੱਠ ਕੇ ਖੜ੍ਹੀ ਹੋ ਗਈ। "ਮੈਂ ਕਿਹਾ, ਗੱਲ ਸੁਣਿਓ ਜੀ, ਆਹ ਸਕੀਰੀ ਵਾਲੇ ਆਏ ਐ, ਇੱਥੇ ਹੀ ਆਜੋ ਚੌਂਤਰੇ 'ਤੇ।" ਕਹਿੰਦੀ ਤਰਲੋਚਨ ਸਿਉਂ ਦੀ ਬੇਬੇ ਨੇ ਤਰਲੋਚਨ ਸਿਉਂ ਦੇ ਬਾਪੂ ਨੂੰ ਅੱਗੋਂ ਹੀ ਰੋਕ ਲਿਆ ਤੇ ਤਰਲੋਚਨ ਸਿਉਂ ਦਾ ਬਾਪੂ ਤਰਲੋਚਨ ਸਿਉਂ ਵੱਲ ਬੱਗੀਆਂ-ਬੱਗੀਆਂ ਅੱਖਾਂ ਕੱਢਦਾ ਚੌਂਤਰੇ 'ਤੇ ਆ ਗਿਆ। "ਸਤਿ ਸ੍ਰੀ ਅਕਾਲ ਮਾਸੜ ਜੀ," ਕਹਿੰਦਿਆਂ ਲੱਖੇ ਤੇ ਪਰਮਜੀਤ ਦੋਵਾਂ ਨੇ ਬਾਪੂ ਅੱਗੇ ਸਿਰ ਨਿਵਾਏ ਤੇ ਤਰਲੋਚਨ ਸਿਉਂ ਦੇ ਬਾਪੂ ਨੇ ਦੋਵਾਂ ਦੇ ਸਿਰ 'ਤੇ ਹੱਥ ਧਰਿਆ। "ਹੋਰ ਭਾਈ, ਖੈਰ ਸੁੱਖ ਐ? ਘਰ ਪਰਿਵਾਰ, ਬਾਲ ਬੱਚੇ, ਫਸਲ ਬਾੜੀ ਸਭ ਠੀਕ ਤਾਂ ਹੈ?" ਤਰਲੋਚਨ ਸਿਉਂ ਦੇ ਬਾਪੂ ਨੇ ਕੋਲ ਖੜ੍ਹਿਆਂ ਹੀ ਲੱਖੇ ਨੂੰ ਪੁੱਛਿਆ ਤੇ ਲੱਖੇ ਨੇ ਵੀ ਹਾਂ ਵਿੱਚ ਹਾਮੀ ਭਰੀ। ਤਰਲੋਚਨ ਸਿਉਂ ਦੇ ਬਾਪੂ ਨੇ ਹੌਲੀ ਜਿਹੇ ਪੁੱਛਿਆ, "ਭਾਈ, ਛਿੰਦੀ ਤੇ ਨਿਆਣਾ ਦੋਵੇਂ ਕਿਵੇਂ ਐ? ਹੁਣ ਤਾਂ ਖਾਸਾ ਵੱਡਾ ਹੋ ਗਿਆ ਹੋਊ ਨਿਆਣਾ, ਮਾੜੀ ਕਿਸਮਤ ਵਾਲਾ।" ਲੱਖੇ ਤੇ ਪਰਮਜੀਤ ਨੂੰ ਮੌਕਾ ਮਿਲ ਗਿਆ ਗੱਲ ਤੋਰਨ ਦਾ। ਉਹ ਇਹੀ ਬਹਾਨਾ ਤਾਂ ਭਾਲਦੇ ਸੀ। "ਕਾਹਨੂੰ ਮਾਸੜ ਜੀ, ਕੁਝ ਨਹੀਂ ਠੀਕ, ਬੱਸ ਚੁੱਪ ਭਲੀ ਐ। ਸਾਡੀ ਜਵਾਕੜੀ ਤਾਂ ਅੱਧੀ ਰਹਿ ਗਈ। ਸਹੁੰ ਵੱਡੇ ਮਹਾਰਾਜ ਦੀ, ਦੇਖਿਆ ਨਹੀਂ ਜਾਂਦਾ ਨਿਆਣੀ ਦਾ ਹਾਲ। ਹੁਣ ਤੱਕ ਤਾਂ ਟਾਈਮ ਪਾਸ ਹੋਈ ਜਾਂਦਾ ਸੀ। ਕਿਸੇ ਮੱਚੜੇ ਨੇ ਮਹੰਤਾਂ ਕੋਲ ਗੱਲ ਕਰ ਦਿੱਤੀ ਤੇ ਉਹ ਰੋਂਦੀ ਪਿੱਟਦੀ ਕੋਲੋਂ ਖੋਹ ਕੇ ਲੈ ਗਏ ਨਿਆਣੀ ਨੂੰ।" ਗੱਲ ਕਰਦਿਆਂ ਪਰਮਜੀਤ ਨੇ ਸਿਰ 'ਤੇ ਚੁੰਨੀ ਨਾਲ ਅੱਖਾਂ ਪੂੰਝੀਆਂ ਤੇ ਲੱਖੇ ਨੇ ਵੀ ਮੂੰਹ ਭੋਰਾ ਕੁ ਭਰ ਕੇ ਦਿਖਾਇਆ। ਤਰਲੋਚਨ ਸਿਉਂ ਦੇ ਬਾਪੂ ਨੇ ਗੱਲ ਸੁਣ ਕੇ ਹੁਣ ਬਹੁਤ ਹੀ ਜ਼ਿਆਦਾ ਦੁੱਖ ਮਨਾਇਆ। ਦੁਖੀ ਤਾਂ ਤਰਲੋਚਨ ਸਿਉਂ ਦੀ ਮਾਂ ਵੀ ਸੀ, ਪਰ ਹਾਲ ਦੀ ਘੜੀ ਉਹਨੂੰ ਗੁੱਸਾ ਜ਼ਿਆਦਾ ਸੀ। "ਭਾਈ, ਅਸੀਂ ਹੋਰ ਕਿਉਂ ਪਿੱਟਦੇ ਸੀ ਥੋਡੀ ਕੁੜੀ ਨੂੰ? ਉਦੋਂ ਲੱਗਦੀ ਸੀ ਗੱਲ ਬੁਰੀ। ਮੇਰੀ ਲਾਦ, ਮੇਰੀ ਲਾਦ ਕਰਦੀ ਰਹੀ। ਨਾ ਸਾਨੂੰ ਕਿਹੜਾ ਲੋੜੀਂਦੀ ਨਹੀਂ ਸੀ ਲਾਦ? ਮੇਰੇ ਵੀ ਪੁੱਤ ਦਾ ਪਰਿਵਾਰ ਵਧਣਾ ਸੀ। ਅਸੀਂ ਵੀ ਤਾਂ ਸਬਰ ਕੀਤਾ ਹੀ ਸੀ। ਸਾਨੂੰ ਵੀ ਮਰਦਿਆਂ ਨੂੰ ਇਹ ਦਿਨ ਮਸਾਂ ਆਇਆ ਸੀ। ਹੁਣ ਰੱਬ ਦੇ ਨਹੀਂ ਸੁਣੀ ਸਾਡੀ, ਫਿਰ ਕੀ ਕਰੀਏ? ਕੀਹਦਾ ਦੋਸ਼ ਐ ਭਾਈ? ਪਰ ਭਾਈ, ਇਹ ਗੱਲਾਂ ਕਾਹਨੂੰ ਲੁਕੀਆਂ ਰਹਿੰਦੀਆਂ ਐ? ਇੱਕ ਦਿਨ ਤਾਂ ਇਹ ਹੋਣਾ ਹੀ ਸੀ। ਬੱਸ ਆਹ ਜਿਹੜੀ ਬੇਸ਼ਰਮੀ ਤੇ ਥੂ-ਥੂ ਵਾਧੂ ਦੀ ਹੁੰਦੀ ਐ, ਇਹਦੇ ਨਾਲੋਂ ਚੰਗਾ ਸੀ ਉਦੋਂ ਹੀ ਕੋਈ ਹੱਲ ਹੋ ਜਾਂਦਾ। ਪਰ ਨਹੀਂ, ਹੁਣ ਕਿਹੜਾ ਫਿਰ ਬੁੱਕਲ ਵਿੱਚ ਰੱਖ ਲਈ?" ਕਹਿੰਦੀ ਤਰਲੋਚਨ ਸਿਉਂ ਦੀ ਮਾਂ ਨੇ ਦਿਲ ਦੀ ਸਾਰੀ ਭੜਾਸ ਕੱਢ ਦਿੱਤੀ। ਪਰ ਤਰਲੋਚਨ ਸਿਉਂ ਦੇ ਪਿਓ ਨੇ ਤਰਲੋਚਨ ਸਿਉਂ ਦੀ ਮਾਂ ਨੂੰ ਝਿੜਕਿਆ।
ਚੁੱਪ ਕਰ ਜਾ, ਚੁੱਪ। ਕਿਸੇ ਦਾ ਦੋਸ਼ ਨਹੀਂ, ਜੋ ਲਿਖਿਆ ਸੀ ਉਹੀ ਹੋਇਆ। ਕਹਿੰਦੇ ਤਰਲੋਚਨ ਸਿਉਂ ਦੇ ਪਿਓ ਨੇ ਤਰਲੋਚਨ ਸਿਉਂ ਦੀ ਮਾਂ ਨੂੰ ਰੋਕਿਆ। ਫਿਰ ਤਾਂ ਜਿਹੜਾ ਕੁਛ ਤੇਰੇ ਘਰ ਦਾ ਵਿਗੜਿਆ, ਤੇਰਾ ਪੁੱਤ ਦਾਰੂ ਤੇ ਹੋ ਗਿਆ, ਇਹ ਵੀ ਲਿਖਿਆ ਹੀ ਹੋਊ, ਫਿਰ ਟੱਪਦਾ ਕਿਉਂ ਹੁੰਨਾ? ਅਖੇ ਲਿਖਿਆ ਲੇਖਾਂ ਦਾ। ਕਹਿੰਦੀ ਤਰਲੋਚਨ ਸਿਉਂ ਦੀ ਮਾਂ ਨੇ ਤਰਲੋਚਨ ਸਿਉਂ ਦੇ ਪਿਓ ਨੂੰ ਖਰਾ ਜਿਹਾ ਜਵਾਬ ਦੇ ਦਿੱਤਾ। ਤਾਂ ਅੱਗੋਂ ਫਿਰ ਤਰਲੋਚਨ ਸਿਉਂ ਨੂੰ ਸੁਣਦਾ ਸਭ ਕੁਝ ਸੀ, ਪਰ ਉਹ ਕਿਸੇ ਮਾਮਲੇ ਵਿੱਚ ਬੋਲੇ ਹੀ ਨਹੀਂ, ਜਿਵੇਂ ਕਿਸੇ ਦੇ ਘਰ ਦੀ ਗੱਲ ਹੁੰਦੀ ਹੈ। ਗੁੱਸਾ ਭਾਵੇਂ ਉਹਨੂੰ ਵੀ ਮਣਾਂ ਮੂੰਹ ਹੀ ਸੀ, ਪਰ ਉਡੀਕ ਵਿੱਚ ਸੀ ਕਿ ਅਗਲੀ ਗੱਲ ਲੱਖੇ ਤੇ ਪਰਮਜੀਤ ਦੇ ਮੂੰਹੋਂ ਕੀ ਨਿਕਲਦੀ ਹੈ। ਉਹ ਇਹੀ ਸੁਣ ਰਿਹਾ ਸੀ, ਭਾਈ, ਜੋ ਹੋਣਾ ਸੀ ਹੋ ਗਿਆ। ਹੁਣ ਇਹ ਦੱਸੋ ਕਿ ਕੁੜੀ ਕਿਵੇਂ ਐ, ਠੀਕ ਤਾਂ ਹੈ? ਕਿੰਨੇ ਕੁ ਦਿਨਾਂ ਦੀ ਗੱਲ ਐ ਇਹ? ਤਰਲੋਚਨ ਸਿਉਂ ਦੇ ਬਾਪੂ ਨੇ ਲੱਖੇ ਨੂੰ ਹਮਦਰਦੀ ਨਾਲ ਪੁੱਛਿਆ, ਜਦੋਂ ਕਿ ਤਰਲੋਚਨ ਦੀ ਬੇਬੇ ਦੇ ਕੋਈ ਗੱਲ ਪਸੰਦ ਨਹੀਂ ਸੀ ਆਈ। ਲੱਖੇ ਨੇ ਦੱਸਿਆ, ਕਈ ਦਿਨ ਹੋ ਗਏ ਮਾਸੜ ਜੀ, ਪਰ ਜਦੋਂ ਦੇ ਮਹੰਤ ਉਸਨੂੰ ਲੈ ਕੇ ਗਏ ਐ, ਉਦੋਂ ਤਾਂ ਮੇਰੀ ਭੈਣ ਦਾ ਕੋਈ ਹਾਲ ਹੀ ਨਹੀਂ ਸੀ। ਤਰਲੋਚਨ ਦੀ ਮਾਂ ਨੂੰ ਭਾਵੇਂ ਗੁੱਸਾ ਸੀ, ਪਰ ਫੇਰ ਵੀ ਉਹਨੇ ਫਿਕਰ ਕਰਦੀ ਨੇ ਪੁੱਛਿਆ, ਕੀ ਹੋ ਗਿਆ ਛਿੰਦੀ ਨੂੰ? ਠੀਕ ਤਾਂ ਹੈ ਉਹ? ਪਰਮਜੀਤ ਨੇ ਅੱਖਾਂ 'ਚੋਂ ਹੰਝੂ ਭਰਦੇ ਦੱਸਿਆ, ਬੱਸ ਮਾਸੀ, ਪੁੱਛ ਹੀ ਨਾ, ਛਿੰਦੀ ਤਾਂ ਬੱਸ ਗੁੰਮ-ਸੁੰਮ ਹੀ ਹੋ ਗਈ ਸੀ। ਨਾ ਕੁਝ ਖਾਂਦੀ ਐ ਤੇ ਨਾ ਹੀ ਕੁਝ ਪੀਂਦੀ ਐ, ਬੱਸ ਸਾਰਾ ਦਿਨ ਚੁੱਪ ਹੀ ਬੈਠੀ ਰਹਿੰਦੀ ਐ। ਨਾ ਨਿਆਣੇ ਦਾ ਦੁੱਖ ਤਾਂ ਭਾਈ ਹੁੰਦਾ ਹੀ ਐ, ਪਰ ਤੁਸੀਂ ਕੋਈ ਦਵਾਈ ਦਵਾਉਣੀ ਸੀ। ਤਰਲੋਚਨ ਸਿਉਂ ਦੇ ਬਾਪੂ ਨੇ ਆਖਿਆ। ਦਵਾਈਆਂ ਤਾਂ ਬਹੁਤ ਦਿੱਤੀਆਂ ਮਾਸੜ ਜੀ, ਬਥੇਰੇ ਡਾਕਟਰਾਂ ਨੂੰ ਦਿਖਾ ਲਿਆ, ਕਹਿੰਦੇ ਐ, ਪਰ ਕੋਈ ਫਰਕ ਹੀ ਨਹੀਂ ਪਿਆ। ਸਾਰੇ ਇੱਕ ਹੀ ਗੱਲ ਕਹਿੰਦੇ ਨੇ। ਤਰਲੋਚਨ ਸਿੰਘ ਦੀ ਬੇਬੇ ਨੇ ਪੁੱਛਿਆ, ਕੀ ਕਹਿੰਦੇ ਨੇ ਸਾਰੇ ਪੁੱਤ? ਤਾਂ ਲੱਖੇ ਨੇ ਆਖਿਆ, ਡਾਕਟਰ ਤਾਂ ਇਹੀ ਕਹਿੰਦੇ ਐ ਮਾਸੀ ਜੀ, ਜਵਾਕ ਦਾ ਦੁੱਖ ਲੱਗਿਆ ਹੈ। ਕਹਿੰਦੇ ਵੀ ਜੇ ਆਪਣੇ ਘਰ ਪਰਿਵਾਰ ਵਿੱਚ ਚਲੀ ਜਾਵੇ ਤਾਂ ਹੌਲੀ-ਹੌਲੀ ਫਰਕ ਪੈ ਜਾਵੇਗਾ। ਨਾਲੇ ਕੀ ਪਤਾ ਜੇ ਰੱਬ ਨੇ ਨਿਆਣਾ ਦੇ ਤਾ ਸਭ ਕੁਝ ਭੁੱਲ ਜਾਵੇ। ਚਾਹੁੰਦੀ ਤਾਂ ਤਰਲੋਚਨ ਦੀ ਮਾਂ ਵੀ ਇਹੀ ਸੀ, ਪਰ ਉਹਨੂੰ ਅਜੇ ਵੀ ਗੁੱਸਾ ਸੀ। ਉਹਨੇ ਆਖਿਆ, ਅਸੀਂ ਤਾਂ ਉਦੋਂ ਹੀ ਲਿਆਉਂਦੇ ਸੀ ਪੁੱਤ, ਪਰ ਉਦੋਂ ਉਹ ਆਈ ਨਹੀਂ ਸਾਡੇ ਨਾਲ। ਆਹ ਦੇਖ ਲੈ ਕੀ ਹਾਲ ਹੋ ਗਿਆ, ਨਾਲੇ ਉਹਦਾ ਨਾਲੇ ਮੇਰੇ ਪੁੱਤ ਦਾ। ਪਰ ਹੁਣ ਸਾਡੇ ਹੱਥ ਵੱਸ ਕੁਝ ਨਹੀਂ ਪੁੱਤ, ਜੋ ਕੁਝ ਕਰਨਾ ਹੈ ਤਰਲੋਚਨ ਨੇ ਹੀ ਕਰਨਾ ਹੈ। ਇਹ ਕਹਾਣੀ ਇੱਥੇ ਤੱਕ ਸੁਣੀ ਤੁਸੀਂ, ਅਗਲਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਸਾਡਾ ਇਸ ਨਾਲ ਹੌਸਲਾ ਵੱਧਦਾ ਹੈ। ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਜੀ। ਕੱਲ੍ਹ ਨੂੰ ਪੂਰੀ ਕਹਾਣੀ ਸੁਣਨ ਲਈ ਅਗਲਾ ਭਾਗ ਜ਼ਰੂਰ ਸੁਣਨਾ ਜੀ। ਇੱਥੋਂ ਤੱਕ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।